ਬੇਸ਼ੱਕ ਉਮਰ ਲਿਖਾ ਕੇ ਲਿਆਇਆ ਥੋੜ੍ਹੀ, ਪਰ ਦੁਨੀਆ ਤੇ ਚਰਚੇ ਕਰਾ ਗਿਆ। ਜਿਹੜਾ ਸੱਚ ਬੋਲਣੇ ਤੇ ਲੱਗ ਜੇ ਪਾਬੰਦੀ, ਜੱਟਾ ਉਹ ਵੀ ਹਿੱਕ ਜ਼ੋਰ ਨਾਲ ਗਾ ਗਿਆ। ਗੈਰਤ ਅਣਖ ਤੇਰੇ ਗੀਤਾਂ ਚੋਂ ਝਲਕਦੀ ਸੀ, ਨਾ ਹੀ ਕਿਸੇ ਅੱਗੇ ਝੁਕੀ ਤੇਰੀ ਧੌਣ ਸੀ। SYL ਸੁਣ ਕਰਦੇ Search ਮੁੰਡੇ, ਪੁੱਛਦੇ ਜਟਾਣਾ ਬਾਪੂ ਕੌਣ ਸੀ। SYL ਸੁਣ ਕਰਦੇ Search ਮੁੰਡੇ, ਪੁੱਛਦੇ ਜਟਾਣਾ ਬਾਪੂ ਕੌਣ ਸੀ। ਕਿਹੜੇ ਬੱਬਰ ਸ਼ੇਰਾਂ ਦੀ ਗੱਲ ਗੀਤਾਂ ਵਿੱਚ ਕੀਤੀ, ਉਹਨੂੰ ਨਵੀਂ ਪੀੜ੍ਹੀ ਜਾਂਦੀ ਸੀਗੀ ਭੁੱਲਦੀ। ਤੇ ਜਿਵੇਂ ਜਿਵੇਂ ਬੋਲ ਤੇਰੇ ਕੰਨਾਂ ਵਿੱਚ ਪੈਂਦੇ, ਉਵੇਂ ਹੀ ਗੂਗਲ ਜਾਂਦੀ ਖੁੱਲ੍ਹਦੀ। ਪੰਜਾਬ ਦਿਆਂ ਵੈਰੀਆਂ ਤੋਂ ਕਿਵੇਂ ਜ਼ਰ ਹੁੰਦਾ, ਜੱਟਾ ਲੱਗ ਗਿਆ ਸੱਚੀਆਂ ਸੁਣਾਉਣ ਸੀ। SYL ਸੁਣ ਕਰਦੇ Search ਮੁੰਡੇ, ਪੁੱਛਦੇ ਜਟਾਣਾ ਬਾਪੂ ਕੌਣ ਸੀ। SYL ਸੁਣ ਕਰਦੇ Search ਮੁੰਡੇ, ਪੁੱਛਦੇ ਜਟਾਣਾ ਬਾਪੂ ਕੌਣ ਸੀ। ਕਿਹਨੇ ਇੰਦਰਾ ਗਾਂਧੀ ਨੂੰ ਦਿੱਤੀ ਸੋਨੇ ਦੀ ਕਹੀ, ਤੇ ਦੇਵੀ ਲਾਲ ਨਾਲ ਕਿਹਦੀਆਂ ਸੀ ਯਾਰੀਆਂ। ਗੀਤ ਤੇਰਾ ਮਾਰ ਗਿਆ ਐਸਾ ਤੁਣਕਾ ਓਏ ਜੱਟਾ, ਗੱਲਾਂ ਖੁੱਲ੍ਹ ਜਾਣਗੀਆਂ ਸਾਰੀਆਂ। ਕਿਹੜਾ ਦਿਨੇ ਸਿੰਘਾਂ ਦਿਆਂ ਭੋਗਾਂ ਤੇ ਸੀ ਜਾਂਦਾ, ਤੇ ਰਾਤੀਂ ਆਲਮ ਸੈਣੀ ਨਾਲ ਜੱਫੀ ਪਾਉਣ ਸੀ।
ਸੁਣ ਲਿਓ।
SYL ਸੁਣ ਕਰਦੇ Search ਮੁੰਡੇ, ਤੇ ਪੁੱਛਦੇ ਜਟਾਣਾ ਬਾਪੂ ਕੌਣ ਸੀ। SYL ਸੁਣ ਕਰਦੇ Search ਮੁੰਡੇ, ਪੁੱਛਦੇ ਜਟਾਣਾ ਬਾਪੂ ਕੌਣ ਸੀ। ਜਦੋਂ ਤੱਕ ਰਹੂ ਬਈ ਦੁਨੀਆ ਜਿਉਂਦੀ, ਮੂਸੇ ਵਾਲੇ ਜੱਟ ਨੂੰ ਨਹੀਂ ਭੁੱਲਦੇ।
ਸਹੀ ਗੱਲ ਆ।
ਤੇ ਜਿਹੜੇ ਬੰਨ੍ਹ AK-47 ਨਾਲ ਲੱਗ ਜਾਂਦੇ, ਕਿੱਥੇ ਉਹ ਡਰਾਵਿਆਂ ਨਾਲ ਖੁੱਲ੍ਹਦੇ। ਜਿਨ੍ਹਾਂ ਨੇ ਪਟਾਈ ਦਿੰਦੇ ਫਿਰਦੇ ਸਫਾਈ, ਤੇ ਵੋਟਾਂ ਵੇਲੇ ਲੱਗ ਜਾਂਦੇ ਮੁੱਦੇ ਉਹ ਬਣਾਉਣ ਜੀ। SYL ਸੁਣ ਕਰਦੇ Search ਮੁੰਡੇ, ਪੁੱਛਦੇ ਜਟਾਣਾ ਬਾਪੂ ਕੌਣ ਸੀ। SYL ਸੁਣ ਕਰਦੇ Search ਮੁੰਡੇ, ਤੇ ਪੁੱਛਦੇ ਜਟਾਣਾ ਬਾਪੂ ਕੌਣ।